ਪਹਿਲਾਂ ਪਾਉਣਾ ਆਪਾਂ ਤੇਲ, ਆਪਾਂ ਬਣਾਉਣ ਲੱਗੇ ਦੇਸੀ ਟਿੰਡੇ। ਦੱਸੋ ਹੈਂ, ਤੁਸੀਂ ਟਿੰਡੇ ਲੈਣੇ ਆ? ਆਪਾਂ ਅੱਜ ਸੱਚੇ ਟਿੰਡੇ ਬਣਾਉਣ ਲੱਗੇ ਆ। ਹੁਣ ਆਪਾਂ ਕਰਾਂਗੇ ਤੇਲ ਗਰਮ। ਤੇਲ ਗਰਮ ਕਰਕੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲਸ, ਆਹ ਪਾਵਾਂਗੇ ਪਹਿਲਾਂ ਆਪਾਂ ਜੀਰਾ, ਧਨੀਆ ਤੇ ਫਿਰ ਆਪਾਂ ਪਾਵਾਂਗੇ ਲਸਣ ਕਾਫੀ, ਇੱਕ ਗੰਢੀ ਆ। ਚੁੱਪ ਰੁਕ ਜਾ। ਪਾਵਾਂਗੇ ਲਸਣ ਇਹ ਹਾਂ ਐ ਲਾਉਣਾ ਲਸਣ ਐ ਦੂਰ ਹੋ ਗਈ ਤੱਤੇ ਤੇਲ 'ਚ। ਫਿਰ ਆਪਾਂ ਪਾਵਾਂਗੇ ਜੀਰਾ, ਧਨੀਆ ਐ ਮਸਲ ਮਸਲ ਕੇ। ਐ ਬਣ ਗਿਆ ਨਾ ਚੱਕੋ ਜੀ। ਫਿਰ ਆਪਾਂ ਪਾਵਾਂਗੇ ਪਿਆਜ਼, ਥੋੜੇ ਕੱਟੇ ਅੱਜ ਪਿਆਜ਼। ਕੌਲਾ ਆਪਾਂ ਮਾਰਾਂਗੇ ਚਲਾ ਕੇ ਬੇਸਿਨ 'ਚ ਜਾਊਗਾ ਬਾਅਦ ਚ ਆਪਾਂ ਅੱਜ ਚੁੱਲ੍ਹੇ ਤੇ ਸਬਜ਼ੀ ਬਣਾਉਣੇ ਆ ਦੇਸੀ ਟਿੰਡਿਆਂ ਦੀ। ਤੇ ਦੇਸੀ ਟਿੰਡੇ ਆਪਾਂ ਧੋਤੇ ਹੋਏ ਆ ਚੰਗੀ ਤਰ੍ਹਾਂ ਫੁੱਲ ਸਾਬਣ ਲਾ ਲਾ ਕੇ ਲਾ ਲਾ ਕੇ। ਆ ਦੇਖੋ ਆਪਣਾ ਤੜਕਾ ਕਿੰਨਾ ਘੈਂਟ ਬਣਦਾ ਜਾਂਦਾ ਇਹ ਆਪਣਾ ਤੜਕਾ, ਹਨਾ? ਤੇ ਫਿਰ ਆਪਾਂ ਇਹਨੂੰ ਇਹ 'ਚ ਪਾਵਾਂਗੇ ਲੂਣ ਮਿਰਚ। ਚੁੱਲ੍ਹੇ ਦੀ ਸਬਜ਼ੀ ਖਾ ਕੇ ਵੇਖਿਓ ਗਾਇਸ ਵੀਡੀਓ, ਬਹੁਤ ਸਵਾਦ, ਬਹੁਤ ਟੇਸਟੀ ਬਣਦੀ ਆ। ਚੁੱਲ੍ਹੇ ਦੀ ਸਬਜ਼ੀ ਇੰਨੀ ਟੇਸਟੀ ਬਣਦੀ ਆ ਨਾ, ਬਹੁਤ ਜ਼ਿਆਦੇ। ਬੰਦਾ ਖਾਂਦਾ ਹੀ ਰਹਿ ਜਾਂਦਾ ਹੈ। ਦੇਖੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਿੰਡੇ। ਇਹਦੇ ਵਿੱਚ ਚੰਗੀ ਤਰ੍ਹਾਂ ਫੁੱਲ ਸਾਬਣ ਸਰਫ ਪਾ ਕੇ ਧੋਤੇ ਵੇ ਆਪਾਂ। ਗੈਸ ਤੋਂ ਮਨ ਅੱਕਿਆ ਪਿਆ ਏ, ਇਸ ਕਰਕੇ ਸੋਚਿਆ ਚੁੱਲ੍ਹੇ ਤੇ ਸਬਜ਼ੀ ਬਣਾਉਂਦੇ ਆ, ਚੁੱਲ੍ਹੇ ਤੇ ਰੋਟੀ ਪਕਾਵਾਂਗੇ, ਬੜੀਆਂ ਟੇਸਟੀ ਲੱਗਦੀਆਂ ਰੋਟੀਆਂ ਵੀ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਆ। ਆ ਦੇਖੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਵਾਲੀ ਮਿਰਚ, ਜੋ ਕਿ ਇਹ ਆਪਾਂ ਰੱਖੀ ਆ ਕੁੱਟ ਕੇ ਕੂੰਡੇ 'ਚ ਅੱਜ ਸੁਬਾਹ। ਲਾਲ ਮਿਰਚ ਆਪਾਂ ਖਾਂਦੇ ਨਹੀਂ ਪੀਸੀ ਹੋਈ। ਤੇ ਆਹ ਆਪਾਂ ਸਾਰਾ ਕੁਛ ਹਲਦੀ ਮਸਾਲਾ ਹੁਣੇ ਪਾ ਦਾਂਗੇ।
ਐਂ ਕਰਕੇ ਪਾਉਣਾ, ਐਂ ਕਰਕੇ ਖੜਕਾ ਕੇ, ਮਸਾਲੇ ਖੜਕਾ ਕੇ। ਜਿਹੜੀ ਸਬਜ਼ੀ ਵੀ ਖੜਕਾ ਖੜਕਾ ਕੇ ਬੰਦਾ ਖਾਵੇ ਤੇ ਸਵਾਦ ਬਣੇ ਨਾ ਤੇ ਛਿੱਤਰ ਪੈ ਜਾਣ ਆਪਣੇ। ਦੇਖੋ ਦੇਖੋ ਵੀਰਿਓ, ਵੇਖੋ ਭੈਣੋ। ਚੁੱਲ੍ਹੇ ਤੇ ਸਬਜ਼ੀ ਬਣਾਇਆ ਕਰੋ, ਬਹੁਤ ਟੇਸਟੀ ਬਣਦੀ ਹੈ, ਛੱਡੋ ਪਰੇ ਗੈਸ ਗੂਸ ਜੇ। ਚਾਹ ਚੂਹ ਬਣਾ ਲਿਆ ਕਰੋ ਗੈਸ ਤੇ, ਉਹ ਵਧੀਆ। ਚੁੱਲ੍ਹੇ ਤੇ ਸਬਜ਼ੀ, ਕੂੰਡੇ ਦੀ ਚਟਨੀ, ਆਪਾਂ ਤਾਂ ਸਾਈਡ ਤੇ ਕਰਕੇ ਰੱਖਿਆ ਹੋਇਆ ਹੈ। ਆ ਦੇਖੋ ਦਲਜੀਤ ਵੀ ਭਾਂਡੇ ਲੈ ਕੇ ਚੱਲੀ ਆ, ਚਲੋ ਦੇਸੀ ਚ ਰੱਖਿਓ ਭਾਂਡੇ ਆਪਣੇ।
ਫਿਰ
ਆ ਦੇਖੋ ਕਿੰਨਾ ਘੈਂਟ ਕਲਰ ਆ ਗਿਆ ਨਾ ਸਬਜ਼ੀ ਨੂੰ। ਇੱਕਦਮ ਘੈਂਟ ਕਲਰ ਜਦੋਂ ਬਣ ਗਈ, ਇੰਨੇ ਟੇਸਟੀ ਲੱਗਣਗੇ ਨਾ ਇਹ ਦੇਸੀ ਟਿੰਡੇ, ਬਹੁਤ ਜ਼ਿਆਦਾ ਟੇਸਟੀ ਲੱਗਣਗੇ।
ਜਮਾ ਬੰਦ ਕਰ।